19 ਸਾਲ ਦਾ ਸੀ ਚੰਗਾ ਖਿਡਾਰੀ ਸੀ ਪਰ ਨਸ਼ਾ ਜਿੱਤ ਗਿਆ ਤਰਸੇਮ ਸਿਆ ਇਹ ਸਾਗ ਦਾ ਸੇਕ ਤਾਂ ਘਰ ਘਰ ਪਹੁੰਚਿਆ ਪਰ ਬਸ ਹੁਣ ਹੋ ਨਹੀਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਕਿ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਬਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਪਹਤੀ ਕਰਾਵਾਂਗੇ ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ ਵਾਅਦਾ ਕਰੋ ਅਸੀਂ ਆਪਣੇ ਪਿੰਡ ਨੂੰ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਗੇ ਵਾਅਦਾ ਹੈ ਕੋਈ ਪਈ ਹੈ ਵੀ ਇੱਕ ਦੂਜੇ ਦੇ ਵਿੱਚ ਵਜੇ ਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅਸੀਂ ਸਾਈਕਲ ਦੇ ਕੋ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗ ਗਏ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਮੇਰੇ ਵੀਰੋ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ ਜਿੱਡੇ ਮਰਜ਼ੀ ਵੱਡੇ ਹੋਣ ਜਿੱਡੀਆਂ ਮਰਜ਼ੀ ਸ਼ਿਪਾਰਸ਼ਾਂ ਹੋਣ ਉਹਨਾਂ ਨੂੰ ਸਹਰਾਣਾ ਜਾਂ گارਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ ਹੁਣ ਵੈਂਗੜਾਂ ਦੀ ਤਰੀਓ ਹੀ ਮਿਲੂਗੀ ਬਾਈ ਜੀ ਹੁਣ ਤਾਂ ਜੋ ਬਣਿਆ ਭਾਈ ਚੁੱਲੇ ਬਣ ਦੀ ਖਾਣੀ ਪੈਣੀ ਆ ਹੁਣ ਤਾਂ ਜినੋਪਾ ਕਹਨੇ ਆ ਉੱਥੇ ਜੇਲ੍ਹ ਤਾਂ ਪਤਾ ਹੀ ਐ ਬੈਂਗਣਾ ਦੀ ਤਰੀ ਆਲੂਆਂ ਦੀ ਸਬਜ਼ੀ ਆਲੂਆਂ ਦੀ ਸਬਜ਼ੀ ਨੂੰ ਬੜੀ ਲੁੱਟ ਸੀ ਜੀ ਹਰ ਮਹਿਕਮੇ 'ਚ ਜਿੱਥੇ ਜਾਂਦੇ ਸੀ ਬਸ ਲੁੱਟ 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 ਲੀਡਰ ਬਦਲ ਕੇ ਦੇਖ ਲੇ ਸਰਕਾਰਾਂ ਬਦਲ ਕੇ ਦੇਖ ਲੀਆਂ ਗੱਲ ਨਹੀਂ ਬਣੀ ਹੋਰ ਕੋਈ ਤਰੀਕਾ ਹੈ ਨਹੀਂ ਸੀ ਫਿਰ 2022 ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਵਲ ਨੇ ਬਣਾਈ ਤੇ ਵੀ ਆਮ ਬੰਦੇਓ ਤੁਸੀਂ ਵੀ ਕਾਗਜ਼ ਭਰਦਿਆ ਕਰੋ। ਉਹ ਕਹਿੰਦੇ ਨਹੀਂ ਉਹ ਗੁੰਡਾਗਰਦੀ ਵਾਲਾ ਕੰਮ ਹੈ ਪੈਸੇ ਵਾਲਿਆਂ ਦਾ ਕੰਮ ਹੈ। ਨਹੀਂ ਨਹੀਂ ਕਹਿੰਦੇ। ਆਪਾਂ ਵੀ ਹਰਾ ਸਕਦੇ ਆ ਇਹਨਾਂ ਨੂੰ। ਪਰ ਉਹਨਾਂ ਦਾ ਲੋਕਾਂ ਨਹੀਂ ਹੈ। ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ। ਇਹਨਾਂ ਨੂੰ ਇਹ ਪਤਾ ਨਹੀਂ ਸੀ। ਵੀ ਕਾਗਜ਼ ਭਰਨੇ ਆ ਗਏ ਹੁਣ ਕਾਗਜ਼ ਭਰਨੇ ਆ ਗਏ ਲੋਕਾਂ ਵੋਟਾਂ ਤਾਂ ਲੋਕਾਂ ਨੂੰ ਪਹਿਲੀ ਪਾਉਣੀਆਂ ਆਉਂਦੀਆਂ ਸੀ ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ ਹੁਣ ਮੈਨੂੰ ਵਾਲਾ ਕੱਢ ਜਾਂਦੇ ਨੇ ਇਹ ਕਿੱਥੋਂ ਆ ਗਿਆ ਮੈਂ ਕਿਹਾ ਥੋੜੀ ਚੋਂ ਇਹੀ ਨਿਕਲ ਕੇ ਆਏ ਆ ਥੋੜਾ ਦੁਖੀ ਹੋ ਕੇ ਨਿਕਲ ਕੇ ਆਏ ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ ਇਹ ਹੋਰ ਦੁਖੀ ਹੋਈਗੇ ਫਿਰ ਅਸੀਂ ਲੋਕਾਂ ਨੂੰ ਸਹੂਲਤਾ ਦੇਣੀਆਂ ਸ਼ੁਰੂ ਕਰਤੀਆਂ ਇਹ ਹੋਰ ਦੁਖੀ ਹੋਈਗੇ ਫਿਰ ਬਿਜਲੀ ਉਹੀ ਖੰਭੇ ਉਹੀ ਜੈਂਪਰ ਉਹੀ ਟਰਾਂਸਫਾਰਮਰ ਉਹੀ ਗ੍ਰਿਡ ਰਾਤ ਦੇ 1.5 ਵਜੇ ਆਉਂਦੀ ਸੀ ਹੁਣ ਜਦੋਂ ਮਰਜੀ ਜਾਓ ਮੋਟਰ ਚਲਾਓ ਮੈਨੂੰ ਬਜ਼ੁਰਗ ਮਿਲੇ ਮੈਂ ਖੇਤਾਂ 'ਚ ਗਿਆ ਸੀ ਕਦੇ ਨਾ ਬੈਠਾ ਸੀ ਮੈਂ ਜਾ ਕੇ ਮੰंजे ਤੇ ਬਹਿ ਗਿਆ ਉੱਥੇ ਉਟਾਲਾ ਪਿੰਡ ਆ ਨਾਲ ਹੀ ਖੰਨੇ ਦੇ ਨੇੜੇ ਆ ਗਖਮਾਣੋ ਦੇ ਨੇੜੇ ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ ਆਹ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ ਇਹ ਹੋਰ ਦੁਖੀ ਹੋਈਗੇ ਆ ਹੱਦ ਹੋਣੇ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅੱਧੀ ਸਾਈਕਲ ਦੇ ਕੋਲ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖ ਹੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗ ਗਏ ਆਪਾਂ ਕਹਿੰਦਾ ਬਾਈ ਖਿੱਚ ਜਦੋਂ ਕੋਈ ਬੈੰਦਾ ਹੋਵੇ ਜਦੋਂ ਕੋਈ ਬਹਿਣਾ ਹੋਵੇ ਸਾਈਕਲ ਤੇ ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ ਬਹਿ ਜੂ ਮੈਂ ਪਿੱਛੇ ਤੂੰ ਮੇਰੇ ਵਾਲਾ ਚਲਾ ਲਾ ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ ਸੋਇਸ ਕਰਕੇ ਵੀਰੋ ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੋਣ ਵਾਂਗੂ ਸੌਂਕ ਵਾਂਗੂ ਖਾ ਗਏ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਚ ਚਿੱਟੇ ਦੇ ਸੱਥਰ ਬਿਛਾਤੇ ਸਾਡੀਆਂ ਲੱਖਾਂ ਤੀਆਂ ਪਹਿਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਮੇਰੇ ਵੀਰੋ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ ਜਿੱਡੇ ਮਰਜ਼ੀ ਵੱਡੇ ਹੋਣ ਜਿੱਡੀਆਂ ਮਰਜ਼ੀ ਸ਼ਿਫਾਰਸ਼ਾਂ ਹੋਣ ਉਹਨਾਂ ਨੂੰ ਸਹਰਾਣਾ ਜਾਂ گارਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ ਹੁਣ ਵੈਂਗੜਾਂ ਦੀ ਤਰੀ ਹੀ ਮਿਲੂਗੀ ਬਾਈ ਜੀ ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣ ਦੀ ਖਾਣੀ ਪੈਣੀ ਆ ਹੁਣ ਤਾਂ ਜਿਹਨੂੰ ਆਪਾਂ ਕਹਨੇ ਆ ਉੱਥੇ ਜੇਲ੍ਹ ਤਾਂ ਪਤਾ ਹੀ ਐ ਬੈਂਗਣਾ ਦੀ ਤਰੀ ਆਲੂਆਂ ਦੀ ਸਬਜ਼ੀ ਆਲੂਆਂ ਦੀ ਸਬਜ਼ੀ ਨੂੰ ਚਾਹ ਪੋਣੀ ਨਾ ਪੋਣਨਾ ਪੈਂਦਾ ਵੀ ਇਹ ਆਲੂ ਖਾਜੇ ਵਿੱਚੋਂ ਕਿ ਕਦਾ ਆਲੂ ਹੀ ਫਸ ਜੇ ਕਿਤੇ ਬਈ ਲੋਕਾਂ ਮਿਹਲੇ ਤੁਸਾਨੂੰ ਦਰਦ ਨਹੀਂ ਆਇਆ ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ ਉਸ ਵੇਲੇ ਦੇ ਹੱਕ 'ਚ ਕੌਣ-ਕੌਣ ਆਗੇ ਆ ਸਾਰੇ ਹੀ ਆਗੇ ਬਾਬਿਓ ਚੰਨੀ ਆ ਗਿਆ ਬਿੱਟੂ ਆ ਗਿਆ ਖੈਰਾ ਆ ਗਿਆ ਬਾਜਬਾ ਆ ਗਿਆ ਕੈਪਟਨ ਅਮਰਿੰਦਰ ਆ ਗਿਆ ਬਾਰੋਂ-ਬਾਰੋਂ ਗਾਲਾਂ ਕੱਢਦੇ ਰਹੇ ਇਹਦਾ ਮਤਲਬ ਆ ਆਦੀ ਪਾਰਟੀ ਨੇ ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਿਆ ਆਪਾਂ ਨਹੀਂ ਤਾਂ ਇਹ ਨਾਲ ਹੀ ਹੁੰਦੇ ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ ਇਕੱਠਾ ਹੀ ਸੀ ਵੀਰੋ 7425 ਦਾ ਇਹਨਾਂ ਦਾ ਸਾਫ ਦਾ ਕਾਬਦਾ ਸੀ ਹੁਣ ਬਹੁਤ ਕੁਝ ਥੈ ਹੀ ਜਾਂਦਾ ਭਾਈ ਖੰਡਿਆਈ ਰੇਹ ਵਾਂਗੂ ਪਿਆ ਜਦੋਂ ਇੰਨੇ ਕਿੱਥੇ ਸਾਂਭ ਲੋਂਗੇ ਤੁਸੀਂ ਬਹੁਤ ਕੋਈ ਥੈ ਹੀ ਜਾਂਦਾ ਲੋਕਾਂ ਦਾ ਵੀ ਹੌਸਲਾ ਵਧ ਗਿਆ ਉਹ ਵੀ ਦੱਸਣ ਲੱਗੇ ਕਹਿੰਦੇ ਕੁਝ ਇੱਥੇ ਪਿਆ ਸਮਾਨ ਜੀ ਅਸੀਂ ਕਾ ਦੱਸ ਦੋ ਕੁਝ ਇੱਥੇ ਪਿਆ ਜੀ ਅਸੀਂ ਕਾ ਦੱਸ ਦੋ ਇਕੱਠੇ ਕਰੀ ਜਾਨੇ ਹੁਣ ਟੋਕਰਾਂ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਰੇ ਮਾਨਯੋਗ ਅਦਾਲਤ ਦੇ ਮੂਰੇ ਪੇਸ਼ ਕਰਾਂਗੇ ਕਿ ਆਂ ਚੱਕੋ ਜੀ ਇਤੂ ਬਾਤੋ ਟੋੜਾ ਕੰਮ ਹੈ ਇਹ ਇਹਨਾਂ ਨੂੰ ਇਹ ਅਸੀਂ ਸਾਨੂੰ ਕੌਣ ਹੱਥ ਪਾਉਂਦਾ ਉਹ ਸਾਡਾ ਸਾਰਾ ਕੋਈ ਸਾਡੇ ਹੀ ਸਿਸਟਮ ਹੈ ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ ਸਾਡੇ ਹੀ ਹੈ ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ ਪਰ ਪੀਣ ਦੀ ਬਹੁਤ ਬਰੀਕ ਹੈ ਸੋ ਵੀਰੋ ਮੈਨੂੰ ਲੱਗਦਾ ਵੀ ਆ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ ਜੇ ਪੰਜਾਬ ਨੂੰ ਥੋੜਾ ਬੁਰੀ ਰੱਤੀ ਭਰ ਵੀ ਪਿਆਰ ਕਰਦੇ ਹੁੰਦੇ ਆਪਾਂ ਨੂੰ ਇਹੋ ਜਿਹਾ ਫੰਕਸ਼ਨ ਕਰਨੇ ਨਹੀਂ ਪੈਣੇ ਸੀ ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈ ਰਹੀ ਚਲੋ ਕਰ ਲਾਂਗੇ ਜੇ ਪੰਜਾਬ ਤੇ ਕੋਈ ਅਲਮਤ ਆਈਏ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਹੁਣ ਤੱਕ 10000 ਪਿੰਡਾਂ ਜਾ ਕੇ ਆ ਤੁਹਾਡੀਆਂ ਕਮੇਟੀਆਂ ਨੇ ਮੀਟਿੰਗਾਂ ਕਰ ਲੀਆਂ ਲੋਕ ਮੈਨੂੰ ਰੋਜ਼ ਫੋਨ ਆਉਂਦੇ ਪੰਚਾਇਤਾਂ ਦੇ ਅਸੀਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਜੀ ਮਤਾ ਪਾਤਾ ਪਿੰਡ 'ਚ ਕਿ ਅਸੀਂ ਨਹੀਂ ਬੜਨ ਦਿੰਦੇ ਕਿਸੇ ਨਸ਼ਾ ਵੇਚਣ ਵਾਲੇ ਨੂੰ ਜੇ ਸਾਡੇ ਪਿੰਡ ਦਾ ਕੋਈ ਵੇਚੂਗਾ ਅਸੀਂ ਮਗਰ ਨਹੀਂ ਜਾਂਦੇ ਅਸੀਂ ਜਮਾਨਤ ਕਰਾਉਂਦੇ ਇਹ ਲੋਕਾਂ ਦੀ ਲਹਿਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦੀ ਕਰ ਲਾਂਗੇ ਖਤਮ ਆਪਾਂ ਭਗਤ ਸਿੰਘ ਰਾਜਗੁਰੂ ਸੁਖਦੇਵ 17-18 ਸਾਲ ਦੇ ਆਏ ਸੀਗੇ ਸੰਘਰਸ਼ ਚ ਜਾ ਦੀ ਜਦੋਂ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਅੰਗਰੇਜ਼ ਕੱਢਾਂਗੇ ਅਸੀਂ ਲੋਕ ਮਜ਼ਾਕ ਕਰਦੇ ਸੀ ਲਹ ਆਜਾ ਆਖ ਕੇ ਕੱਢ ਦੇਣਗੇ ਅੰਗਰੇਜ਼ਾਂ ਨੂੰ ਕਹੇ ਕੱਢ ਦਾਂਗੇ ਅਸੀਂ ਤੇ ਇੱਥੇ ਹੀ ਸਾਲ ਦੀ ਉਮਰ ਚ ਫਾਂਸੀਆਂ ਹੋ ਗਈਆਂ ਚੰਗਾੜੀਆਂ ਪੜਕ ਗਈਆਂ ਪੂਰੇ ਦੇਸ਼ ਦੇ ਵਿੱਚ ਲਹਿਰ ਬਣ ਗਈ ਤੇ ਅੱਜ ਆਪਾਂ 47 ਚ ਆਜ਼ਾਦ ਹੋਏ ਭਗਤ ਸਿੰਘ ਉਹਨਾਂ ਦੇ ਮੇਲੇ ਲੱਗਦੇ ਆ ਮੇਲੇ ਉੱਥੇ ਗੁਰੂ ਸਾਹਿਬ ਨਾਲ ਲੜਾਈ ਸੀ ਔਰੰਗਜ਼ੇਬ ਦੀ ਬਹੁਤ ਵੱਡੀਆਂ ਫੌਜਾਂ ਸੀ ਉਹਦੇ ਕੋਲੇ ਇਧਰ ਸਵਾ ਲੱਖ ਨਾਲ ਇੱਕ ਇਧਰ ਵੀ ਬਹੁਤ سارے ਲੋਕ ਕਹਿੰਦੇ ਸੀ ਇਹ ਲੜਾਈ ਜਿੱਤੀ ਨਹੀਂ ਜਾਣੀ ਪਰ ਗੁਰੂ ਸਾਹਿਬ ਕੋਲੇ ਸੱਚ ਸੀ ਗੁਰੂ ਸਾਹਿਬ ਕੋਲੇ ਚੰਡੀ ਦੀ ਵਾਰ ਸੀ ਗੁਰੂ ਸਾਹਿਬ ਕੋਲੇ ਖਾਲਸੇ ਦੀ ਫੌਜ ਬਣਾਈ ਹੋਈ ਸੀ ਐਸੀਆਂ ਲੜਾਈਆਂ ਲੜੀਆਂ ਸਰਵੰਸ ਬਾARTA ਫਿਰ ਵੀ ਤਲਵਾਰਾਂ ਦੇ ਮੂੰਹ ਖੁੰਡੇ ਨਹੀਂ ਹੋਏ ਵੀਰੋ ਅੱਜ ਗੁਰੂ ਸਾਹਿਬ ਨੂੰ ਸਵੇਰੇ ਸ਼ਾਮ ਨਤਮਸਤਕ ਕਰਦੇ ਆ ਉਹਨਾਂ ਦੇ ਯਾਦਗਾਰਾਂ ਤੇ ਜਾਂਦੇ ਆ ਔਰੰਗਾਬਾਦ ਜਾ ਕੇ ਦੇਖ ਲਿਓ ਔਰੰਗਜੀਤ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਬੜਾ ਉਹ ਦੀਵਾ ਕਰਨ ਵਾਲਾ